ਲਓ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਲੇਡੀਜ਼ ਬੂਟ ਦਾ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਬਹੁਤ ਹੀ ਵਧੀਆ ਕੁਆਲਿਟੀ ਹੈ, ਬਹੁਤ ਹੀ ਘੈਂਟ ਰੇਟ ਨੇ। ਮੈਂ ਕਹਿੰਦਾ ਚੈਲੰਜ ਰੇਟ ਹੈ ਜਿਹੜੇ ਅਸੀਂ ਦੇ ਦੇਣੇ ਆ। ਪਹਿਲਾਂ ਕੁਆਲਿਟੀ ਚੈੱਕ ਕਰੋ। ਇਹ ਬੈਲੀ ਹੈ ਬਲੈਕ ਕਲਰ 'ਚ, ਦੇਖੋ, ਬਿਲਕੁਲ ਵਧੀਆ ਕੁਆਲਿਟੀ ਦੀ ਹੈ। ਪਤਾਮਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬੈਲੀ ਦੀ। ਡਿਜ਼ਾਈਨ ਤਿੰਨ ਚਾਰ ਡਿਜ਼ਾਈਨ ਨੇ। ਇਹ ਬਾਜ਼ਾਰ ਦੇ ਵਿੱਚ 350, 300, 350 ਰੇਟਾਂ ਦੇ ਵਿੱਚ ਚੱਲਦੀ ਹੈ। ਅਸੀਂ ਤੁਹਾਨੂੰ ਸਾਨੀਪੁਰ ਰੋਡ ਸਰਹਿੰਦ ਜਸ਼ਮਨ ਜਨਰਲ ਸਟੋਰ 'ਤੇ ਸਿਰਫ 250 ਰੁਪਏ ਦੀ ਦੇ ਦੇਣੀ ਹੈ। ਕੋਈ 350 ਨਹੀਂ, ਕੋਈ 300 ਨਹੀਂ, ਸਿਰਫ 250 'ਤੇ ਦੇ ਦੇਣੀ ਹੈ। ਲਓ ਜੀ, ਉਸ ਤੋਂ ਬਾਅਦ ਆਪਾਂ ਸੌਕਸ ਬੂਟ ਲੈ ਕੇ ਆਏ ਹਾਂ। ਬਿਨਾਂ ਫੀਤਿਆਂ ਤੋਂ ਹੈ, ਕਲਰ ਬਲੈਕ ਹੈ, ਗ੍ਰੇ ਹੈ, ਪੀਚ ਕਲਰ। ਇਹਦੀ ਕੁਆਲਿਟੀ ਚੈੱਕ ਕਰੋ ਪੀਸ ਦੀ। ਦੇਖੋ ਡਿਜ਼ਾਈਨ ਪੀਸ ਦਾ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਹੈ। ਚੈੱਕ ਕਰੋ ਪੀਸ, ਬਹੁਤ ਸੋਹਣਾ ਪੀਸ ਅੱਜ ਤੋਂ ਬਹੁਤ ਸੋਹਣਾ ਪੀਸ ਹੈ। ਇੰਨੀ ਸੇਲ ਹੁੰਦੀ ਹੈ ਪੀਸ ਦੀ ਕਿ ਬਹੁਤ ਜ਼ਿਆਦਾ। ਇਹਦੇ ਵਿੱਚ ਤੁਹਾਨੂੰ ਬਿਨਾਂ ਫੀਤਿਆਂ ਤੋਂ ਚਾਰ ਕਲਰ ਨੇ, ਬਹੁਤ ਪਿਆਰੇ ਕਲਰ ਨੇ, ਸਾਰੇ ਇੱਕ ਤੋਂ ਇੱਕ ਨੇ। ਇਹਨਾਂ ਦਾ ਰੇਟ ਤੁਹਾਨੂੰ ਵੱਧ ਤੋਂ ਵੱਧ ਦੱਸੋ, ਖਿੱਚ ਕੇ ਵੀ ਅਸੀਂ ਸਿਰਫ 250 ਦਾ ਦੇ ਦੇਣਾ। ਕੁਆਲਿਟੀ ਚੈੱਕ ਕਰੋ, ਐ ਨਹੀਂ ਹੈ ਕਿ ਬੂਟ ਕਹਿ ਦੋ 150, 200 ਵਾਲਾ ਬੂਟ ਹੈ, ਉਹ ਚੀਜ਼ ਨਹੀਂ ਹੈ। ਆਹ ਲਓ, ਮੈਮਰੀ ਸੋਲ ਪਤਾਮਾ, ਦੇਖੋ, ਕੋਈ ਐ ਨਹੀਂ ਹੈ, ਤੁਹਾਨੂੰ ਪਾ ਕੇ ਪੂਰਾ ਕੰਫਰਟੇਬਲ ਮਹਿਸੂਸ ਹੋਊਗਾ, ਐਦਾਂ ਨਹੀਂ ਹੈ ਕੋਈ ਚੇੜ ਵਾਲਾ। ਆ ਦੇਖੋ, ਅੰਦਰ ਤੱਕ ਪੂਰਾ ਐਨ ਸਿਲਾਈ ਵਾਲਾ ਬੂਟ ਹੈ, ਕੋਈ ਹਲਕੀ ਕੁਆਲਿਟੀ ਨਹੀਂ। ਡੱਬੇ ਦੀ MRP check ਕਰਾਵਾਂ ਤਾਂ ਦੇਖੋ, ਆ ਲਓ, 500 ਰੁਪਏ MRP ਹੈ। ਆਪਾਂ ਅੱਧੋ ਅੱਧ ਦਾ ਫਰਕ ਰੇਟ ਪਾ ਦੇਣਾ, ਸਿਰਫ 250 ਚ ਦੇ ਦੇਣਾ ਤੁਹਾਨੂੰ। ਕਲਰ ਚਾਰਟ ਦੇਖੋ, ਚਾਰ ਕਲਰ ਨੇ, ਹੋਰ ਵੀ ਕਲਰ ਨੇ ਇਹਦੇ ਵਿੱਚ, ਉਹ ਤੁਹਾਡੇ ਕੋਲ ਸ਼ੋਅ ਨਹੀਂ ਕਰੇ ਮੈਂ। ਇਹਦੇ ਵਿੱਚ ਫੀਤਿਆਂ ਚ ਆਉਂਦੇ ਨੇ, ਡਿਜ਼ਾਈਨ ਇਹ ਵੀ ਸੇਮ ਹੈ, ਸਿਰਫ ਫੀਤੇ ਨੇ, ਕੁਆਲਿਟੀ ਸੇਮ ਹੈ। ਮੈਮਰੀ ਦਾ ਪਤਾਮਾ ਵੀ ਵਧੀਆ ਪਾਇਆ ਹੋਇਆ, ਕੋਈ ਉਹ ਨਹੀਂ। ਇਹਦੇ ਵਿੱਚ ਪੀਚ ਕਲਰ ਵੀ ਆਉਂਦਾ, ਬਲੈਕ ਕਲਰ ਵੀ ਮਿਲ ਜੂਗਾ ਫੀਤਿਆਂ ਦੇ ਵਿੱਚ, ਤੇ ਕਲਰ ਗ੍ਰੇ ਵੀ ਹੈਗਾ। ਸਾਰੇ ਕਲਰ ਨੇ, ਬਹੁਤ ਪਿਆਰੀ ਆਈਟਮ ਹੈ। ਇੱਕ ਇਹ ਵੀ ਕੱਪੜੇ ਦੇ ਵਿੱਚ ਹੈ, ਬਹੁਤ ਪਿਆਰਾ ਪੀਸ ਹੈ। ਇਹ ਮੇਰੀਆਂ ਭੈਣਾਂ ਜਿਹੜੀਆਂ ਬਜ਼ੁਰਗ ਨੇ ਜਾਂ ਥੋੜ੍ਹੇ ਸਿਆਣੇ ਉਹਦੇ ਵਿੱਚ ਨੇ, ਥੋੜ੍ਹੀ ਏਜ ਦੇ ਵਿੱਚ ਨੇ, ਉਹਨਾਂ ਵਾਸਤੇ ਹੈ। ਬਿਲਕੁਲ ਕੰਫਰਟੇਬਲ ਸ਼ੂਜ਼ ਹੈ, ਬਿਲਕੁਲ ਜਿਵੇਂ ਮਰਜ਼ੀ ਲਓ, ਜਿਵੇਂ ਮਰਜ਼ੀ ਮੁੜੀ ਜਾਓ, ਬਿਲਕੁਲ ਬਹੁਤ ਕੰਫਰਟੇਬਲ ਸ਼ੂਜ਼ ਹੈ, ਪਾਉਣ ਦੇ ਵਿੱਚ ਦਿੱਕਤ ਨਹੀਂ ਆਉਂਦੀ। ਇਹ ਸ਼ੂਜ਼ ਨੂੰ ਥੋੜ੍ਹਾ ਮੈਮਰੀ ਸੋਲ ਹੈ, ਜਿਵੇਂ ਮੰਨ ਲਓ ਸੌਕਸ ਟਾਈਪ ਹੈ, ਥੋੜ੍ਹਾ ਜਿਹਾ ਪਾਉਣਾ ਔਖਾ ਹੈ। ਇਹਦੇ ਵਿੱਚ ਪਾਉਣ ਦੀ ਕੋਈ ਪ੍ਰੋਬਲਮ ਨਹੀਂ ਹੈ, ਬੜੀ ਆਸਾਨੀ ਨਾਲ ਪੈ ਜਾਂਦਾ। ਤਿੰਨ ਕਲਰ ਨੇ, ਚਲੋ ਇੱਕ ਤੋਂ ਇੱਕ ਕਲਰ ਦੇ। ਰੇਟ ਕੋਈ ਇਹਦਾ 400 ਨਹੀਂ, ਕੋਈ 350 ਨਹੀਂ, ਕੋਈ 300 ਨਹੀਂ, ਇਹ ਵੀ ਸਿਰਫ ਤੁਹਾਨੂੰ 250 'ਚ ਦੇ ਦੇਣਾ ਆਪਾਂ ਨੇ। ਜਸ਼ਮਨ ਜਨਰਲ ਸਟੋਰ, ਸਾਨੀਪੁਰ ਰੋਡ, ਸਰਹਿੰਦ, ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ।